Azz News twenty-four ਤੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਇਸ ਵੇਲੇ ਮੌਜੂਦ ਹਾਂ ਨੋਮੀਨੇਸ਼ਨ ਵਾਲਾ ਜਿੱਥੇ ਸੈਂਟਰ ਬਣਾਇਆ ਗਿਆ ਸੀ ਜਲਾਲਾਬਾਦ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ। ਤਾਂ ਅੱਜ ਜਿਹੜਾ ਉਮੀਦਵਾਰਾਂ ਨੂੰ ਉਹਨਾਂ ਦੇ ਚੋਣ ਨਿਸ਼ਾਨ ਜਿਹੜੇ ਅਲਾਟ ਕਰ ਦਿੱਤੇ ਗਏ ਨੇ, ਤਾਂ ਲਿਸਟਾਂ ਜਿਹੜੀਆਂ ਉਸ ਸੈਂਟਰ ਦੀਆਂ ਕੰਧਾਂ ਦੇ ਉੱਪਰ ਲਾ ਦਿੱਤੀਆਂ ਗਈਆਂ ਨੇ, ਜਿਨ੍ਹਾਂ ਲਿਸਟਾਂ ਦੇ ਉੱਪਰ ਉਮੀਦਵਾਰਾਂ ਦੇ ਜਿਹੜੇ ਚੋਣ ਨਿਸ਼ਾਨ ਲਾ ਦਿੱਤੇ ਗਏ ਨੇ। ਤਾਂ ਗੱਲ ਕਰ ਲੈਂਦੇ ਆ ਇਹ ਕਿੱਥੋਂ ਲਿਸਟ ਪਿੰਡ ਸਿਮਰੇਵਾਲਾ ਦੀ। ਤਾਂ ਜਿਹੜੇ ਸਰਪੰਚੀ ਦੇ ਦੋ ਉਮੀਦਵਾਰ ਨੇ, ਸੁਰਜੀਤ ਸਿੰਘ ਤੇ ਬੂਟਾ ਸਿੰਘ। ਸੁਰਜੀਤ ਸਿੰਘ ਨੂੰ ਬਾਲਟੀ ਦਾ ਚੋਣ ਨਿਸ਼ਾਨ ਦਿੱਤਾ ਗਿਆ ਤੇ ਬੂਟਾ ਸਿੰਘ ਨੂੰ ਟਰੈਕਟਰ ਦਾ। ਤੇ ਮੁਕਾਬਲਾ ਕਹਿੰਦੇ ਫਸਵਾਂ। ਪਿੰਡ ਦੇ ਵੀ ਇੱਥੇ ਜਿਹੜੇ ਵਸਨੀਕ ਨੇ ਉਹ ਵੀ ਮੌਜੂਦ ਨੇ। ਤੇ ਥੱਲੇ ਆ ਗਏ ਪੰਚਾਂ ਦੇ, ਇੰਦਰ ਸਿੰਘ ਨੂੰ ਮੋਬਾਈਲ, ਪਰਮਜੀਤ ਸਿੰਘ ਨੂੰ ਸੇਬ, ਕੇਵਲ ਕ੍ਰਿਸ਼ਨ ਨੂੰ ਬੈਲਟ, ਬਲਦੇਵ ਸਿੰਘ ਨੂੰ ਜੀਪ, ਦਵਿੰਦਰ ਸਿੰਘ ਬੱਲੇਬਾਜ਼, ਪਰਵਿੰਦਰ ਸਿੰਘ ਨੂੰ ਸਲੇਟ, ਸ਼ਿੰਦੋ ਬਾਈ ਨੂੰ ਇਹ ਜੇਤੂ ਕਰਾਰ ਦਿੱਤਾ ਗਿਆ, ਸ਼ੀਲਾ ਰਾਣੀ ਨੂੰ ਵੀ ਜੇਤੂ ਕਰਾਰ ਦਿੱਤਾ ਗਿਆ, ਸੋਮਾ ਰਾਣੀ ਨੂੰ ਕੂਲਰ, ਸ਼ਾਂਤੋ ਬਾਈ ਨੂੰ ਕੰਧ ਘੜੀ ਤੇ ਅੰਗਰੇਜ਼ ਸਿੰਘ ਨੂੰ ਸਿਲਾਈ ਮਸ਼ੀਨ ਤੇ ਰਾਜ ਸਿੰਘ ਨੂੰ ਰਬੜ ਮੋਹਰ।
ਜਿੱਤ ਗਿਆ ਇਹਨਾਂ ਦਾ।
ਤਾਂ ਬਿਲਕੁਲ ਸ਼ੀਲੋ ਬਾਈ ਜਿਨ੍ਹਾਂ ਨੂੰ ਜੇਤੂ ਕਰਾਰ ਦਿੱਤਾ ਗਿਆ, ਪਿੰਡ ਸਿਮਰੇਵਾਲਾ ਤੋਂ ਪੰਚ ਦੇ ਉਮੀਦਵਾਰ ਸਨ, ਮੈਂਬਰ ਮੈਂਬਰ ਦੇ ਉਮੀਦਵਾਰ ਸਨ ਤੇ ਉਹਨਾਂ ਦਾ ਬੇਟਾ ਲਵਲੀ ਨੋਟੀ, ਨੋਟੀ ਦੇ ਨਾਂ ਤੇ ਮਸ਼ਹੂਰ ਹੈ, ਤੇ ਉਹਦੇ ਨਾਲ ਆਪਾਂ ਗੱਲ ਕਰਦੇ ਹਾਂ। ਬਾਈ, ਪਹਿਲਾਂ ਤਾਂ ਮੁਬਾਰਕਾਂ, ਜਿਹੜਾ ਪੰਚ ਦੇ ਤੌਰ ਤੇ ਤੁਹਾਡੀ ਮਾਤਾ ਦੇ ਵੱਲੋਂ ਫਾਰਮ ਭਰੇ ਗਿਆ ਸੀ ਤਾਂ ਅੱਜ ਉਹਨਾਂ ਨੂੰ ਜੇਤੂ ਕਰਾਰ ਦੇ ਦਿੱਤਾ ਗਿਆ।
ਤੁਹਾਨੂੰ ਵੀ ਬਾਈ ਬਹੁਤ ਬਹੁਤ ਮੁਬਾਰਕਾਂ, ਸਾਰੇ ਪਿੰਡ ਨੂੰ ਵੀ।
ਕੀ ਕਹਿਣਾ ਚਾਹੋਗੇ?
ਬਸ ਸਹੀ ਹੈ ਕਿ ਸ਼ਾਂਤਮਈ ਨਾਲ ਹੋਣਾ ਚਾਹੀਦਾ ਇਲੈਕਸ਼ਨ।
ਨਹੀਂ, ਇਲੈਕਸ਼ਨ ਤੋਂ ਪਹਿਲਾਂ ਜਿਹੜਾ ਜੇਤੂ ਕਰਾਰ ਦੇਣਾ, ਚਾਹੇ ਉਹ ਕੋਈ ਸਰਪੰਚ ਹੈ ਚਾਹੇ ਕੋਈ ਮੈਂਬਰ ਪੰਚਾਇਤ ਹੈ, ਬੜੀ ਵੱਡੀ ਗੱਲ ਹੁੰਦੀ ਹੈ।
ਬਸ ਐਵੇਂ ਹੀ ਹੈ ਜੀ।
ਸੋ ਅੱਜ ਇਹਨਾਂ ਦਾ ਜਨਮ ਦਿਨ ਵੀ ਹੈ, ਮੇਰੇ ਵੱਲੋਂ ਤੇ Azz News ਵੱਲੋਂ ਇਹਨਾਂ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ।
ਤੁਹਾਨੂੰ ਵੀ
ਹੈਪੀ ਬਰਥਡੇ। ਤਾਂ ਬਿਲਕੁਲ ਹੋਰ ਵੀ ਤਸਵੀਰਾਂ ਇੱਥੇ ਦਿਖਾ ਰਹੇ ਹਾਂ ਤੁਹਾਨੂੰ, ਜਿਸ ਤਰੀਕੇ ਦੇ ਨਾਲ ਜਿਹੜਾ ਇੱਥੇ ਫਾਰਮ ਲਗਾਏ ਗਏ ਨੇ। ਤਾਂ ਬਿਲਕੁਲ ਇਹ ਤਸਵੀਰਾਂ ਨੇ ਜਿਨ੍ਹਾਂ ਦੇ ਉੱਪਰ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜੇ ਫਾਰਮ ਭਰੇ ਗਏ ਸੀ, ਤਾਂ ਹੁਣ ਜਿਹੜਾ ਅੱਜ ਚੋਣ ਨਿਸ਼ਾਨ ਜਿਹੜੇ ਅਲਾਟ ਕਰ ਦਿੱਤੇ ਗਏ ਨੇ। ਤਾਂ ਇਸ ਵੇਲੇ ਉਸ ਸੈਂਟਰ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਆਮ ਆਦਮੀ ਪਾਰਟੀ ਦੇ ਸੀਨੀਅਰ ਵਰਕਰ, ਹਲਕਾ ਵਿਧਾਇਕ ਦੇ ਖਾਸਮ ਖਾਸ ਦੋ ਨੌਜਵਾਨ ਨੇ, ਇੱਕ ਹੈਪੀ ਕੰਬੋਜ ਤੇ ਇੱਕ ਬੇਅੰਤ ਕੰਬੋਜ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬੇਅੰਤ ਜੀ, ਸਭ ਤੋਂ ਪਹਿਲਾਂ ਤਾਂ ਅੱਜ ਜਿਹੜੇ ਚੋਣ ਨਿਸ਼ਾਨ ਅਲਾਟ ਕਰ ਦਿੱਤੇ ਗਏ ਨੇ, ਕਿਉਂਕਿ ਅੱਜ ਤੋਂ ਬਾਅਦ ਪਿੰਡਾਂ ਦੇ ਵਿੱਚ ਮਾਹੌਲ ਜਿਹੜਾ ਪੂਰਾ ਫਸਵਾ ਚੱਲੇਗਾ।
ਸਤਿ ਸ਼੍ਰੀ ਅਕਾਲ ਜੀ।
ਲੋਕ ਜਿਨ੍ਹਾਂ ਜਿਨ੍ਹਾਂ ਨੇ ਵੀ ਜਿਹੜੇ ਨੋਮੀਨੇਸ਼ਨ ਭਰੇ ਨੇ ਮੈਂਬਰ ਦੇ ਤੌਰ ਤੇ ਜਾਂ ਕੋਈ ਸਰਪੰਚ ਦੇ ਤੌਰ ਤੇ ਚੋਣ ਲੜ ਰਿਹਾ, ਤਾਂ ਅੱਜ ਤੋਂ ਬਾਅਦ ਉਹ ਜਲਾਲਾਬਾਦ ਨੂੰ ਛੱਡ ਕੇ ਪਿੰਡ ਦੇ ਵਿੱਚ ਜਿਹੜਾ ਵੋਟਾਂ ਦਾ ਮੰਗਣ ਦਾ ਜਿਹੜਾ ਕੰਮ ਸ਼ੁਰੂ ਕਰਨਗੇ। ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਭ ਤੋਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤਾਂ ਸਾਰੇ ਪਿੰਡ ਵਾਸੀ ਨੂੰ ਇਹੀ ਬੇਨਤੀ ਕਰਦਾ ਵੀ ਇਲੈਕਸ਼ਨ ਆ ਗਿਆ, ਸਾਰਿਆਂ ਨੂੰ ਚੋਣ ਨਿਸ਼ਾਨ ਆਪੋ ਆਦੇ ਮਿਲ ਗਏ ਨੇ, ਤੇ ਸਾਰੇ ਪਿੰਡ ਦੇ ਜਿੰਨੇ ਵੀ ਸੱਜਣ ਨੇ, ਉਹਨਾਂ ਨੂੰ ਇਹ ਬੇਨਤੀ ਕਰਦਾ ਵੀ ਅ, ਸ਼ਾਂਤੀਪੂਰਵਕ ਨਾਲ ਆਦਾ ਇਲੈਕਸ਼ਨ ਕਰਾਓ, ਕੋਈ ਲੜਾਈ ਝਗੜਿਆਂ 'ਚ ਕੁਛ ਨਹੀਂ ਪਿਆ। ਤੇ ਮੇਰੇ ਪਿੰਡ ਆਦੇ ਪਿੰਡ, ਮੈਂ ਪਿੰਡ ਗਮਾਨੀ ਵਾਲਾ ਦਾ ਧੰਨਵਾਦ ਕਰਦਾ ਜਿਨ੍ਹਾਂ ਮੈਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ। ਤੇ ਮੈਂ ਤੇ ਇਹ ਗੱਲ ਚਾਹੁੰਦਾ ਵੀ ਸਾਰੇ ਪਿੰਡਾਂ 'ਚ ਇਦਾਂ ਹੋਵੇ, ਕੋਈ ਲੜਾਈ ਝਗੜੇ ਨਾ ਹੋਣ। ਬਾਕੀ ਰਹੀ ਗੱਲ ਇੱਥੋਂ ਦੀ ਵੀ ਚਾਰ ਤਰੀਕ ਨੂੰ ਚਲੋ ਰਸ਼ ਜ਼ਿਆਦਾ ਪੈ ਗਿਆ ਸੀਗਾ, ਉਹਦੇ ਕਰਕੇ ਥੋੜੀ ਹੁੱਲੜਬਾਜੀ ਪਈ, ਕਈ ਸ਼ਰਾਰਤੀ ਅਨਸਰਾਂ ਨੇ ਕੋਈ ਗਲਤ ਕੰਮ ਕੀਤੇ, ਫਾਈਲਾਂ ਖੋਹੀਆਂ, ਉਹਨਾਂ ਦੇ ਪਰਚੇ ਵੀ ਹੋਏ ਨੇ। ਉਹਨਾਂ ਨੇ ਪੁਲਿਸ ਨੇ ਕਾਰਵਾਈ ਆਦੀ ਪੂਰੀ ਕੀਤੀ, ਪੁਲਿਸ ਨੇ ਪੂਰਾ ਸਹਿਯੋਗ ਦਿੱਤਾ। ਅੱਜ ਸੁਣਨ ਚ ਆਇਆ ਵੀ ਪੁਲਿਸ ਨੂੰ ਬਦਨਾਮ ਕੀਤਾ ਜਾ ਰਿਹਾ, ਪੁਲਿਸ ਦਾ ਕੋਈ ਕਸੂਰ ਨਹੀਂ ਜੀ। ਅੱਜ ਆਪਾਂ ਪੁਲਿਸ ਨੂੰ ਮਾੜਾ ਕਵਾਂਗੇ ਤੇ ਕੱਲ੍ਹ ਨੇ ਪੁਲਿਸ ਨੂੰ ਆਪਣਾ ਸਾਥ ਨਹੀਂ ਦੇਣਾ।
ਜੀ।
ਕੱਲ੍ਹ ਨੂੰ ਪਿੰਡਾਂ 'ਚ ਲੜਾਈ ਝਗੜੇ ਹੋਏ, ਪੁਲਿਸ ਕਿੱਥੇ ਚਲੀ ਜਾਏਗੀ, ਕੀ ਆਪਣੇ ਤੇ ਕਰ ਲੂਗੀ? ਪੁਲਿਸ ਨੇ ਬਹੁਤ ਵਧੀਆ ਚੰਗੇ ਢੰਗ ਨਾਲ ਕੰਮ ਕੀਤਾ। ਜਿਨ੍ਹਾਂ ਨੇ ਛੇੜਖਾਨੀ ਕੀਤੀ ਸ਼ਰਾਰਤੀ ਅਨਸਰਾਂ ਨੇ, ਉਹਨਾਂ ਦੇ ਪਰਚੇ ਵੀ ਹੋਏ ਨੇ ਦੋ ਚਾਰ ਪਿੰਡਾਂ 'ਚ ਜਿਹੜੇ ਮੁੰਡਿਆਂ ਤੇ। ਬਾਕੀ ਆਮ ਜਨਤਾ ਆਈ ਜਾਂਦੀ ਹੈ, ਸਾਰਿਆਂ ਨੂੰ ਚੋਣ ਚਾਣ ਮਿਲੀ ਜਾਂਦੇ ਨੇ। ਮੈਂ ਕਹਿੰਦਾ ਵਧੀਆ ਢੰਗ ਨਾਲ ਆਦਾ ਪਿੰਡ 'ਚ ਕੋਈ ਲੜਾਈ ਝਗੜਿਆਂ ਤੋਂ ਬਚ ਕੇ ਤੇ ਆਪੋ ਦੀ ਵੋਟ ਮੰਗੋ, ਆਦਾ ਹੱਕ ਕੇ ਤੇ ਅ, ਸ਼ਾਂਤੀ ਮਾਹੌਲ ਨਾਲ ਆਦਾ ਇਲੈਕਸ਼ਨ ਲੜੋ। ਧੰਨਵਾਦ ਜੀ।
ਜੀ ਬਿਲਕੁਲ, ਧੰਨਵਾਦ ਜੀ। ਸਾਡੇ ਨਾਲ ਹੈਪਨ ਕੰਬੋਜ ਜੀ ਵੀ। ਜੀ ਬਾਈ ਜੀ।
ਜੀ ਬਾਈ, ਮੈਂ ਖੁਦ ਕੈਂਡੀਡੇਟ ਹਾਂ ਚੱਕ ਕਰਨੀ ਵਾਲੇ ਤੋਂ।
ਜੀ।
ਜਿਵੇਂ ਬੇਅੰਤ ਬਾਈ ਨੇ ਗੱਲ ਕੀਤੀ ਹੈ ਜੀ ਵੀ ਚਾਰ ਤਰੀਕ ਦਾ ਮਾਹੌਲ, ਹੁਣ ਚਾਰ ਤਰੀਕ ਨੂੰ ਮਾਹੌਲ ਜਿਹੜਾ ਬਣਾਇਆ ਗਿਆ, ਉਹ ਵਿਰੋਧੀ ਪਾਰਟੀਆਂ ਦਾ ਇਹੀ ਟਾਈਮ ਹੁੰਦਾ ਜਿਹੜਾ ਕਿ ਰੋਟੀਆਂ ਸੇਕਣ ਦਾ ਜਿਹਨੂੰ ਕਹਿੰਦੇ ਆ, ਆਪਦੇ ਆਪ ਨੂੰ ਜਿਹੜਾ ਉਹਦਾ ਚਿਹਰਾ ਹੁੰਦਾ ਉਹਨੂੰ ਸਾਹਮਣੇ ਲਿਆਉਣ ਦਾ ਇਹੀ ਟਾਈਮ ਹੁੰਦਾ ਹੈ।
ਜੀ।
ਤੇ ਜਿੰਨੀ ਹੁੱਲੜਬਾਜੀ ਕਰਾਈ ਗਈ ਉਹਨਾਂ ਨੂੰ ਇਹਨਾਂ ਨੇ ਐਂਟੀਆਂ ਪਾਰਟੀਆਂ ਨੇ ਕਰਾਈ, ਤੇ ਉਹ ਜਿਹੜਾ ਪਤਾ ਲੱਗ ਰਿਹਾ ਹਾਲ ਦੀ ਘੜੀ 'ਚ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ, ਮਾਨਯੋਗ ਡਿਪਟੀ ਸਾਹਿਬ ਨੂੰ ਤੇ ਹੋਰ ਕਈ ਮੁਲਾਜ਼ਮਾਂ ਨੂੰ ਜਿਹੜਾ ਕਿ ਟਾਰਗੇਟ ਕੀਤਾ ਜਾ ਰਿਹਾ ਵੀ ਇਹਨਾਂ ਦੇ ਦੇਖ ਰੇਖ 'ਚ ਸਾਰਾ ਕੁਝ ਹੋਇਆ ਹੈ। ਹੁਣ ਦੋ ਭਰਾ ਆਪਸ ਵਿੱਚ ਘਰ ਵਿੱਚ ਲੜ ਰਹੇ ਨੇ ਤੇ ਉਹਨੂੰ ਆਪਾਂ ਉਹ ਵੀ ਨਾ ਦਈਏ ਵੀ ਪੁਲਿਸ ਪ੍ਰਸ਼ਾਸਨ ਨੇ ਕਰਵਾਇਆ, ਇਹ ਤਾਂ ਨਹੀਂ ਹੋ ਸਕਦਾ। ਪੁਲਿਸ ਪ੍ਰਸ਼ਾਸਨ ਅੰਦਰ ਦੇਖਦਾ ਕਿ ਬਾਹਰ ਗਲੀਆਂ 'ਚ ਦੇਖਦਾ ਇੰਨੇ ਵੱਡੇ ਹਜੂਮ 'ਚ?
ਪਰ ਬਾਈ ਜਿਹੋ ਜਿਹਾ ਮਾਹੌਲ ਉਦੋਂ ਬਣਿਆ ਸੀਗਾ ਚਾਰ ਤਰੀਕ ਵਾਲੇ ਦਿਨ, ਲੋਕਾਂ ਦੇ ਵਿੱਚ ਵੀ ਹੁਣ ਸਹਿਮ ਦਾ ਮਾਹੌਲ ਬਣਿਆ ਬਣ ਗਿਆ ਕਿ ਨੋਮੀਨੇਸ਼ਨ ਭਰਨ ਵਾਲੇ ਦਿਨ ਇੰਨਾ ਮਾਹੌਲ ਖਰਾਬ ਹੋ ਗਿਆ, ਤੇ ਇਲੈਕਸ਼ਨ ਜਿੱਦਣ ਵੋਟਾਂ ਪੈਣਗੀਆਂ ਉਦੋਂ ਕਿਹੋ ਜਿਹਾ ਮਾਹੌਲ ਹੋਵੇਗਾ ਪਿੰਡਾਂ 'ਚ?
ਬਾਈ ਜੀ, ਇਹੀ ਤਾਂ ਚੀਜ਼ ਹੈ ਜੀ। ਅੱਜ ਆਪਾਂ ਪ੍ਰਸ਼ਾਸਨ ਦੇ ਨਾਲ ਖੜਦੇ ਹਾਂ ਤਾਂ ਪ੍ਰਸ਼ਾਸਨ ਨੇ ਉਸ ਦਿਨ ਵੀ ਜਿਹੜਾ ਜਿੰਨੇ ਵੀ ਸ਼ਰਾਰਤੀ ਅਨਸਰ ਸੀ ਉਹ ਸਾਰੇ ਗ੍ਰਿਫਤਾਰ ਕੀਤੇ ਗਏ, ਪਲੱਸ ਉਹਨਾਂ ਤੇ ਪਰਚਾ ਕੀਤਾ ਗਿਆ। ਜੇ ਪੁਲਿਸ ਪ੍ਰਸ਼ਾਸਨ ਨੂੰ ਹੀ ਅੱਜ ਆਪਾਂ ਟਾਰਗੇਟ ਕਰਕੇ ਚੱਲਾਂਗੇ ਵੀ ਇਹਨਾਂ ਨੇ ਤਾਂ ਕੋਈ ਕੰਮ ਕੀਤਾ ਨਹੀਂ ਜਾਂ ਇਹਨਾਂ ਨੇ ਕੀਤਾ, ਤਾਂ ਉਹਦਾ ਉਸ ਦਿਨ ਉਹਨਾਂ ਨੇ ਆਉਣਾ ਹੀ ਮਨਾ ਕਰ ਦੇਣਾ ਵੀ ਸਾਡਾ ਜਾਇਆ ਜਾਂ ਨਾ ਜਾਇਆ ਇੱਕੋ ਬਰਾਬਰ ਹੈ ਜੀ। ਪਰ ਇਹ ਵਿਰੋਧੀ ਪਾਰਟੀਆਂ ਨੂੰ ਜਿਹੜਾ ਇਹਨਾਂ ਨੇ ਕੰਮ ਕਰਨਾ ਇਹ ਮਾੜੀ ਗੱਲ ਹੈ। ਤੇ ਇਤਿਹਾਸ 'ਚ ਜਿਹੜਾ ਪਹਿਲੀ ਵਾਰੀ ਹੋਇਆ ਵੀ ਇੰਨੀਆਂ ਫਾਈਲਾਂ ਜਿਹੜੀਆਂ ਦਾਖਲ ਹੋਈਆਂ ਨੇ, ਅੱਜ ਤੋਂ ਜਲਾਲਾਬਾਦ ਦਾ ਪਹਿਲਾਂ ਦਾ ਰਿਕਾਰਡ ਪੱਟਿਆ ਜਾਵੇ ਤੇ ਅੱਜ ਦਾ ਪੱਟਿਆ ਜਾਵੇ, ਤੇ ਸਭ ਤੋਂ ਵੱਡੀ ਗੱਲ ਵੀ ਜਿੱਥੋਂ ਤੱਕ ਸਮਾਂ ਤਿੰਨ ਵਜੇ ਤੱਕ ਸੀ ਤੇ ਰਾਤ ਬਾਰਾਂ ਵਜੇ ਤੱਕ ਜਿਹੜਾ ਕਿ ਫਾਈਲਾਂ ਦਾਖਲ ਕੀਤੀਆਂ ਗਈਆਂ, ਇਹ ਕੋਈ ਛੋਟੀ ਮੋਟੀ ਗੱਲ ਨਹੀਂ। ਇਹ ਇਕੱਲਾ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੀ ਹੋ ਸਕਦਾ ਹੈ, ਐਮਐਲਏ ਜਗਦੀਪ ਕੰਬੋਜ ਗੋਲਡੀ ਦੀ ਦੇਖ ਰੇਖ 'ਚ ਹੀ ਹੋ ਸਕਦਾ ਹੈ ਜੀ ਐਡਾ ਵੱਡਾ ਜਿਹੜਾ ਕੰਮ ਹੈ। ਅਗਲੀ ਗੱਲ ਜੀ ਬਾਈ, ਮੇਰੇ ਪਿੰਡ ਦੋ ਹੋਰ ਕੈਂਡੀਡੇਟ ਨੇ ਜਿਹੜੇ ਅਲੱਗ ਤੋਂ ਅਲੱਗ-ਅਲੱਗ ਪਾਰਟੀਆਂ ਦੇ ਨੇ, ਉਹਨਾਂ ਦੇ ਫਾਈਲਾਂ ਸਾਰੀਆਂ ਪ੍ਰੋਪਰ ਸੈੱਟ ਹੋਈਆਂ ਤੇ ਮੇਰੇ ਤਿੰਨ ਮੈਂਬਰ ਜਿਹੜੇ ਖੜੇ ਸੀ ਉਹਨਾਂ ਤਿੰਨਾਂ ਦੀ ਰਿਜੈਕਟ ਹੋ ਗਈਆਂ। ਹੁਣ ਮੈਂ ਉੱਥੇ ਕਹਾਂ ਵੀ ਸਰਕਾਰ ਦਾ ਰੋਲ ਹੈ ਜਾਂ ਮੈਂ ਖਾਸਮ ਖਾਸ ਹਾਂ ਤਾਂ ਮੇਰੀਆਂ ਫਾਈਲਾਂ ਰਿਜੈਕਟ ਨਾ ਹੋਣ। ਮੇਰੇ ਤਿੰਨ ਮੈਂਬਰ ਜਿਹੜੇ ਕਿ ਉਹ ਸ਼ਰੇਆਮ ਜਿਹੜੇ ਕਿ ਉਹਨਾਂ ਨੂੰ ਇੱਕੋ ਇੱਕੋ ਮੈਂਬਰ ਮੈਂ ਫਾਈਲ ਭਰੀ ਸੀ, ਮੇਰੇ ਤਿੰਨ ਵਾਰਡਾਂ 'ਚ ਮੈਂਬਰ ਹੀ ਨਹੀਂ ਰਹਿ ਗਏ ਜੀ, ਤੇ ਮੈਂ ਕਿਹਨੂੰ ਦੋਸ਼ ਦੇਵਾਂ ਜੀ?
ਹਾਂਜੀ।
ਬਿਲਕੁਲ, ਸਾਡੇ ਨਾਲ ਹੈਪੀ ਕੰਬੋਜ ਮੌਜੂਦ ਨੇ ਪਿੰਡ ਢਾਬਾ ਤੋਂ। ਹੈਪੀ ਜੀ, ਸਵਾਗਤ ਹੈ ਪਹਿਲਾਂ ਤਾਂ ਚੈਨਲ ਤੇ।
ਸਤਿ ਸ਼੍ਰੀ ਅਕਾਲ ਬੋਪਾਰਾਏ, Azz News ਚੌਵੀ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ। ਚਲੋ, ਚੋਣ ਪ੍ਰਕਿਰਿਆ ਚੱਲ ਰਹੀ ਹੈ, ਪੰਚਾਇਤੀ ਇਲੈਕਸ਼ਨ ਨੇ ਚਾਰ ਤਰੀਕ ਨੂੰ ਬਹੁਤ ਹੀ ਵਧੀਆ ਸੁਚੱਜੇ ਢੰਗ ਦੇ ਨਾਲ ਇੱਥੇ ਫਾਈਲਾਂ ਭਰੀਆਂ ਗਈਆਂ ਨੇ। ਜੋ ਕੈਂਡੀਡੇਟ ਸੀਗੇ, ਉਹਨਾਂ ਅਲੱਗ-ਅਲੱਗ ਕਾਊਂਟਰਾਂ ਤੇ ਜਾ ਕੇ ਆਪਦੇ ਫਾਈਲਾਂ ਜਮ੍ਹਾਂ ਕਰਾਈਆਂ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਫਾਈਲਾਂ ਭਰੀਆਂ ਗਈਆਂ ਨੇ। ਜਿਵੇਂ ਆ ਆਪੋਜੀਸ਼ਨ ਪਾਰਟੀਆਂ ਨੇ ਧਰਨਾ ਲਾਇਆ ਹੈ ਵੀ ਸਾਡੇ ਫਾਈਲਾਂ ਨਹੀਂ ਭਰੀਆਂ ਗਈਆਂ, ਉਹ ਨਹੀਂ ਭਰੀਆਂ ਗਈਆਂ। ਹਰੇਕ ਪਿੰਡ ਦੇ ਵਿੱਚ ਆਪੋਜੀਸ਼ਨ ਪਾਰਟੀਆਂ ਹੁੰਦੀਆਂ ਨੇ, ਰੰਜਿਸ਼ ਹੁੰਦੀ ਹੈ, ਠੀਕ ਹੈ। ਉਹ ਉਹ ਕੀ ਹੋਇਆ, ਉਹਨਾਂ ਦੇ ਆਪਦੇ ਕੋਲੋਂ ਇੱਥੇ ਤਿੰਨ ਵਜੇ ਤੱਕ ਦਾ, ਪੰਜ ਵਜੇ, ਤਿੰਨ ਵਜੇ ਦਾ ਸਮਾਂ ਸੀਗਾ, ਪੰਜ ਵਜੇ ਤੱਕ ਮੇਨ ਗੇਟ ਸੀਗਾ ਜੋ ਬਾਉਂਡਰੀ ਦੇ ਅੰਦਰ ਹੋ ਗਿਆ। ਰਾਤ ਗਿਆਰਾਂ, ਸਾਢੇ ਗਿਆਰਾਂ ਵਜੇ ਤੱਕ ਹਰ ਇੱਕ ਕਾਊਂਟਰ ਤੇ ਫਾਈਲ ਜਮ੍ਹਾਂ ਹੋਈ ਏ। ਚਲੋ, ਜਿਨ੍ਹਾਂ ਦੇ ਤਕਰੀਬਨ ਲਗਭਗ ਛੱਤੀ ਸੈਂਤੀ ਸੌ ਫਾਈਲਾਂ ਜਮ੍ਹਾਂ ਹੋਈਆਂ ਨੇ, ਜਿਹਦੇ ਵਿੱਚੋਂ ਘੱਟ ਤੋਂ ਘੱਟ ਆਮ ਆਦਮੀ ਪਾਰਟੀ ਦੇ ਬੰਦਿਆਂ ਦੇ ਵੀ ਫਾਈਲਾਂ ਰਿਜੈਕਟ ਹੋਈਆਂ ਨੇ, ਜਿਨ੍ਹਾਂ ਦਾ ਕੋਈ ਐਲੀਗੇਸ਼ਨ ਸੀ ਜਾਂ ਜਿਨ੍ਹਾਂ ਦੇ ਡਾਕੂਮੈਂਟ ਨਹੀਂ ਪੂਰੇ ਸੀਗੇ, ਉਹਨਾਂ ਦੀਆਂ ਵੀ ਫਾਈਲਾਂ ਹੋਈਆਂ ਨੇ। ਜਾਂ ਹੁਣ ਇਹ ਆਮ ਜਿੰਨੀਆਂ ਵੀ
ਬਾਈ, ਜਿਨ੍ਹਾਂ ਦੇ ਵੱਲੋਂ ਫਾਈਲਾਂ ਪਾੜੀਆਂ ਗਈਆਂ, ਉਹ ਲੋਕ ਕੌਣ ਸੀਗੇ ਉਦੋਂ?
ਉਹ ਲੋਕ ਜਿਵੇਂ ਕਿ ਪਿੰਡਾਂ ਦੇ ਵਿੱਚ ਜਿਵੇਂ ਅਲੱਗ-ਅਲੱਗ ਪਾਰਟੀਆਂ ਤੋਂ ਹੁੰਦੇ ਨੇ, ਉਹ ਇੱਕ ਹੁੱਲੜਬਾਜੀ, ਸਹਿਮ ਦਾ ਮਾਹੌਲ ਬਣਾਉਣ ਵਾਸਤੇ, ਪਾਰਟੀ ਨੂੰ ਬਦਨਾਮ ਕਰਨ ਵਾਸਤੇ, ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਵਾਸਤੇ ਆਪੋਜੀਸ਼ਨ ਦੇ ਗੁੰਡੇ ਸੀਗੇ ਜਿਨ੍ਹਾਂ ਨੇ ਇਹ ਹਰਕਤ ਕੀਤੀ ਹੈ। ਉਹਨਾਂ ਨੂੰ ਸਜ਼ਾ ਵੀ ਮਿਲੀ ਹੈ, ਬਾਈ ਨੇਮ ਉਹਨਾਂ ਤੇ ਪਰਚੇ ਵੀ ਹੋਏ ਨੇ ਤੇ ਉਹਨਾਂ ਤੇ ਕਾਰਵਾਈ ਵੀ ਹੋਈ ਹੈ, ਅਰੈਸਟ ਵੀ ਹੋਏ ਨੇ।
ਇਲੈਕਸ਼ਨ ਵਾਲੇ ਦਿਨ ਨੂੰ ਲੈ ਕੇ ਜਿੱਦਣ ਵੋਟਾਂ ਪੈਣੀਆਂ ਨੇ, ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਲੋਕਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਵੀ ਪਿੰਡ ਦੇ ਵਿੱਚ ਆਪਸੀ ਭਾਈਚਾਰਾ ਹੈ। ਚਲੋ, ਅਲੱਗ-ਅਲੱਗ ਪਾਰਟੀਆਂ ਹੁੰਦੀਆਂ, ਤੁਸੀਂ ਬਹੁਤ ਹੀ ਵਧੀਆ ਸੁਚੱਜੇ ਢੰਗ ਦੇ ਨਾਲ ਆਪਦੇ ਆਪਦੇ ਕੈਂਡੀਡੇਟ ਨੂੰ ਤੁਸੀਂ ਵੋਟ ਪਾਣੀ ਹੈ, ਜਿਹਨੂੰ ਵੀ ਪਸੰਦ ਕਰਦੇ ਹੋ, ਤੁਹਾਡਾ ਆਪਦਾ ਅਧਿਕਾਰ ਹੈ, ਜਿਹਨੂੰ ਵੀ ਪਸੰਦ ਕਰਦੇ ਹੋ ਤੁਸੀਂ ਉਹਨੂੰ ਵੋਟ ਪਾਓ। ਬਿਲਕੁਲ ਵੋਟ ਪਾ ਕੇ ਆਪਦੇ ਘਰ ਜਾਓ, ਆਰਾਮ ਨੂੰ ਸ਼ਾਮ ਨੂੰ ਰਿਜ਼ਲਟ ਆਉਣਾ, ਕੋਈ ਵੀ ਹੁੱਲੜਬਾਜੀ ਕਰਨ ਦਾ ਨਹੀਂ। ਮੈਂ ਤਾਂ ਇਹੀ ਕਹਿਣਾ, ਕਿਉਂਕਿ ਆਪਾਂ ਸ਼ੁਰੂ ਤੋਂ ਲੈ ਕੇ ਮਰਨ ਤਿੱਕਣ, ਜਨਮ ਤੋਂ ਲੈ ਕੇ ਪਿੰਡ ਦੇ ਵਿੱਚ ਰਹਿੰਦੇ ਹਾਂ, ਆਪਸੀ ਭਾਈਚਾਰਾ, ਆਪਣੇ ਵਿਆਹ ਸ਼ਾਦੀਆਂ, ਮਰਗਾਂ ਦੇ ਭੋਗ, ਖੇਤੀਬਾੜੀ, ਵੱਟਾਂ ਸਾਂਝੀਆਂ ਨੇ। ਮੈਂ ਬਸ ਇਹੀ ਅਪੀਲ ਕਰਨਾ ਚਾਹੁੰਦਾ ਸਾਰੇ ਹਲਕੇ ਨੂੰ, ਪੰਜਾਬ ਨਿਵਾਸੀਆਂ ਨੂੰ ਵੀ ਬਿਲਕੁਲ ਸਹਿਮਤੀ ਦੇ ਨਾਲ ਵੋਟ ਪਾਓ। ਕੋਈ ਨਹੀਂ, ਸਰਪੰਚੀ ਪੰਜ ਸਾਲਾਂ ਬਾਅਦ ਫਿਰ ਆ ਜਾਂਦੀ ਹੈ, ਕੋਈ ਨਹੀਂ, ਜੋ ਕੋਈ ਵੀਰ ਹਾਰ ਗਿਆ ਤੇ ਉਹਨੂੰ ਅਗਲਾ ਮੌਕਾ ਮਿਲੇਗਾ ਜੋ ਚੰਗੇ ਕੰਮ ਕਰੇਗਾ।
ਬਿਲਕੁਲ ਜੀ, ਤਾਂ ਬਿਲਕੁਲ ਧੰਨਵਾਦ ਹੈਪੀ ਕੰਬੋਜ ਜੀ ਦਾ, ਗੱਲਬਾਤ ਕੀਤੀ ਹੈ। ਤੇ ਹੁਣ ਇੱਕ ਵਾਰ ਤੁਹਾਨੂੰ ਅਹ, ਲਿਸਟਾਂ ਜਿਹੜੀਆਂ ਉਹ ਵੀ ਆਪਾਂ ਦਿਖਾ ਦਿੰਨੇ ਆ ਕਿ ਕਿਹੜੇ ਕਿਹੜੇ ਪਿੰਡਾਂ ਨੂੰ ਕਿਹੜੇ ਕਿਹੜੇ ਜਿਹੜੇ ਅਹ, ਚੋਣ ਨਿਸ਼ਾਨ ਅਲਾਟ ਕੀਤੇ ਗਏ ਨੇ। ਸਾਡੇ ਨਾਲ ਇੱਕ ਸਾਡੇ ਸਾਥੀ ਪੱਤਰਕਾਰ ਵੀ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਈ ਜੀ, ਅੱਜ ਲਿਸਟਾਂ ਲਗਾਈਆਂ ਗਈਆਂ ਨੇ। ਅੱਜ ਤੋਂ ਬਾਅਦ ਜਿਹੜਾ ਹੁਣ ਪਿੰਡਾਂ ਦਾ ਕੰਮ ਰਹਿ ਗਿਆ ਹੈ, ਪਿੰਡਾਂ ਦੇ ਵਿੱਚ ਜਿਹੜੇ ਉਮੀਦਵਾਰ ਨੇ, ਚਾਹੇ ਉਹ ਕੋਈ ਮੈਂਬਰ ਦੇ ਤੌਰ ਤੇ ਚੋਣ ਲੜ ਰਿਹਾ, ਚਾਹੇ ਉਹ ਕੋਈ ਸਰਪੰਚ ਦੇ ਤੌਰ ਤੇ ਚੋਣ ਲੜ ਰਿਹਾ, ਤਾਂ ਅੱਜ ਤੋਂ ਬਾਅਦ ਉਹ ਪਿੰਡਾਂ ਦੇ ਵਿੱਚ ਰਹਿ ਕੇ ਜਿਹੜਾ ਵੋਟਾਂ ਦੀ ਅਪੀਲ ਕਰਨਗੇ ਲੋਕਾਂ ਨੂੰ ਆਪਦੀ ਜਿੱਤ ਵਾਲੇ ਅ, ਪਾਸੇ ਨੂੰ ਦੇਖਦੇ ਹੋਏ। ਪਰ ਜਿਹੜਾ ਚਾਰ ਤਰੀਕ ਦਾ ਮਾਹੌਲ ਸੀ, ਉਸ ਤੋਂ ਬਾਅਦ ਦੇ ਵਿੱਚ ਧਰਨਾ ਲਗਾਇਆ ਗਿਆ ਤੇ ਅੱਜ ਵੀ ਜਿਹੜਾ ਮਾਹੌਲ ਉਸੇ ਤਰੀਕੇ ਦਾ, ਭਾਵੇਂ ਰਾਤ ਦਾ ਜਿਹੜਾ ਧਰਨਾ ਚੱਕਿਆ ਗਿਆ, ਪਰ ਜਿਹੜੇ ਨੋਮੀਨੇਸ਼ਨ ਜਿਨ੍ਹਾਂ ਦੇ ਪਾੜੇ ਗਏ ਨੇ, ਉਹਨਾਂ ਦੇ ਮਨਾਂ ਦੇ ਵਿੱਚ ਅੱਜ ਵੀ ਜਿਹੜਾ ਮੌਜੂਦਾ ਸਰਕਾਰ ਤੇ ਪ੍ਰਸ਼ਾਸਨ ਨੂੰ ਲੈ ਕੇ ਰੋਸ ਦੇਖਿਆ ਜਾ ਰਿਹਾ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਸਰਪੰਚੀ ਇਲੈਕਸ਼ਨਾਂ ਦੇ ਵਿੱਚ ਪੰਜ ਸਾਲਾਂ ਬਾਅਦ ਜਦੋਂ ਇਹ ਇਲੈਕਸ਼ਨ ਅਨਾਉਂਸ ਹੁੰਦੇ ਨੇ, ਉਸ ਤੋਂ ਬਾਅਦ ਹੀ ਜਿਹੜੇ ਨੇ ਇਹ ਚੀਜ਼ਾਂ ਜਿਹੜੀਆਂ ਨੇ ਘਟਨਾਕ੍ਰਮ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਤੁਸੀਂ ਦੇਖੋਗੇ ਪਿਛਲੇ ਸਾਲ ਵੀ ਜਦੋਂ ਸਰਪੰਚ ਨੂੰ ਲੈ ਕੇ ਇਹੋ ਜਿਹੀਆਂ ਘਟਨਾਵਾਂ ਸ਼ੁਰੂ ਹੋ ਗਈਆਂ ਸੀ, ਕਿਉਂਕਿ ਨਾ ਹਰੇਕ ਬੰਦਾ ਚਾਹੁੰਦਾ ਹੈ ਕਿ ਮੈਂ ਪਿੰਡ ਦਾ ਸ- ਸਰਪੰਚ ਬਣਾ ਜਾਂ ਮੈਨੂੰ ਉਮੀਦ ਹੁੰਦੀ ਕਿ ਮੈਂ ਪੰਚ ਬਣਾ, ਕਿਉਂਕਿ ਹਰੇਕ ਬੰਦੇ ਨੂੰ ਅੱਜ ਕੱਲ੍ਹ ਆਜ਼ਾਦੀ ਹੈ, ਉਹ ਨੋਮੀਨੇਸ਼ਨ ਭਰ ਸਕਦਾ ਹੈ। ਪਰ ਜਦੋਂ ਪਿੰਡ ਦੇ ਵਿੱਚ ਉਮੀਦਵਾਰ ਜ਼ਿਆਦਾ ਹੋ ਜਾਂਦੇ ਨੇ, ਉਸ ਤੋਂ ਬਾਅਦ ਜਦੋਂ ਉਮੀਦਵਾਰ ਜ਼ਿਆਦਾ ਹੋ ਜਾਂਦੇ ਨੇ ਤਾਂ ਉਹਨਾਂ ਦੇ ਵਿੱਚ ਆਪਸੀ ਟਸਲ ਵੀ ਤਾਂ ਫਿਰ ਵਧੇਗੀ। ਉਹਦੇ ਹਿਸਾਬ ਨਾਲ ਉਸ ਹਿਸਾਬ ਨਾਲ ਫਾਈਲਾਂ ਹਰੇਕ ਪਿੰਡ ਦੇ ਵਿੱਚੋਂ, ਜਿਵੇਂ ਕਿਸੇ ਪਿੰਡ 'ਚ ਪੰਜਾਹ ਪੰਜਾਹ ਫਾਈਲਾਂ ਵੀ ਲੋਕਾਂ ਨੇ ਭਰੀਆਂ ਨੇ ਟੋਟਲ, ਤੇ ਉਸ ਕਾਰਨ ਉਹਨਾਂ ਦੀ ਆਪਸ ਟਸਲ ਵਧੀ ਹੈ, ਜਿਸ ਟਸਲ ਦੇ ਕਾਰਨ ਤੁਸੀਂ ਦੇਖਿਆ ਉਹਦੇ ਨਤੀਜੇ ਵੀ ਜਲਾਲਾਬਾਦ ਦੇ ਵਿੱਚ ਆਪਾਂ ਨੂੰ ਵੇਖਣ ਨੂੰ ਮਿਲਿਆ। ਤਿੰਨ ਚਾਰ ਦਿਨ ਘਟਨਾਵਾਂ ਹੋਈਆਂ, ਪੱਗਾਂ ਵੀ ਲੱਥੀਆਂ ਨੇ, ਇੱਥੇ ਗੋਲੀ ਕਾਂਡ ਵੀ ਹੋਇਆ ਜਲਾਲਾਬਾਦ ਦੇ ਵਿੱਚ, ਤੇ ਉਹਦੇ ਵਿੱਚ ਇੱਕ ਅ, ਮੁਹੰਮਦੇ ਵਾਲੇ ਤੋਂ ਜੋ ਸਰਪੰਚੀ ਲੜ ਰਿਹਾ ਸੀ ਮੁੰਡਾ, ਉਹਦੇ ਬਰਾੜ, ਮਨਦੀਪ ਬਰਾੜ, ਉਹਦੇ ਗੋਲੀ ਵੀ ਲੱਗੀ ਹੈ ਤੇ ਉਹ ਹੁਣ ਜੇਰੇ ਇਲਾਜ ਡੀਐਮਸੀ ਦਾਖਲ ਹੈ। ਤੇ ਇਹੋ ਜਿਹੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ। ਲੋਕਾਂ 'ਚ ਰੋਸ ਤਾਂ ਕਿਤੇ ਨਾ ਕਿਤੇ ਆ, ਪਰ ਪ੍ਰਸ਼ਾਸਨ ਨੂੰ ਨਹੀਂ ਪਤਾ ਸੀ ਕਿ ਇਸ ਵਾਰ ਲੋਕ ਇੰਨੇ ਜ਼ਿਆਦਾ ਐਕਟਿਵ ਹੋ ਜਾਣਗੇ ਕਿ ਹਰੇਕ ਪਿੰਡ ਦੇ ਵਿੱਚੋਂ ਹੀ ਪੱਚੀ ਤੀਹ ਦੀ ਫਾਈਲਾਂ ਆਉਣਗੇ। ਪ੍ਰਸ਼ਾਸਨ ਸੋਚਦਾ ਸੀ ਜਿਵੇਂ ਪਿੱਛੇ ਪਿਛਲੇ ਸਾਲ ਜਾਂ ਪਿੱਛੇ ਜੋ ਵੋਟਾਂ ਪੰਜ ਸਾਲ ਪਹਿਲਾਂ ਹੋਈਆਂ ਸੀ ਵੀ ਥੋੜੇ ਲੋਕ ਹੀ ਜਿਹੜੇ ਪਿੰਡ ਦੇ ਹੁੰਦੇ ਸੀ ਉਹੀ।
ਪੱਚੀ ਦੀ ਦੀ ਫਾਈਲਾਂ ਦਾ ਤੇ ਕਾਰਨ ਇਹ ਸੀ ਨਾ ਵੀ ਜੇ ਮੰਨ ਕੇ ਚੱਲੋ ਇੱਕ ਪਰਿਵਾਰ ਚੋਂ ਜਿ- ਅਹ ਜਿਸ ਤਰੀਕੇ ਨਾਲ ਆਪਾਂ ਫਾਰ ਐਗਜ਼ਾਮਪਲ ਗੱਲ ਕਰ ਲਈਏ, ਤੁਸੀਂ ਹੋ, ਤੁਸੀਂ ਅਹ ਸਰਪੰਚ ਦੀ ਚੋਣ ਲੜਨਾ ਅਹ ਚਾਹੁੰਦੇ ਹੋ, ਤੁਸੀਂ ਆਪਦਾ ਫਾਰਮ ਭਰਿਆ, ਤੁਹਾਡੇ ਵੱਲੋਂ ਇਹ ਕੋਸ਼ਿਸ਼ ਹੋਵੇਗੀ ਵੀ ਨਾਲ ਪਰਿਵਾਰ ਦੇ ਦੋ ਮੈਂਬਰਾਂ ਦੀਆਂ ਹੋਰ ਫਾਈਲਾਂ ਭਰਦਿਆਂ ਬਾਈ ਚਾਂਸ ਤੁਹਾਡੀ ਰਿਜੈਕਟ ਹੁੰਦੀ ਆ ਤਾਂ ਉਹਨਾਂ ਦੀਆਂ ਤਾਂ ਹੋਣਗੀਆਂ ਹੀ।
ਤੁਹਾਡੀ ਗੱਲ ਬਿਲਕੁਲ ਸਹੀ ਹੈ, ਪਰ ਇਸ ਦੇ ਨਾਲ ਨਾਲ ਪਿੰਡ ਦੇ ਵਿੱਚ ਜੋ ਪੜ੍ਹਿਆ ਲਿਖਿਆ ਨੌਜਵਾਨ ਸੀ, ਜਿਵੇਂ ਤੁਸੀਂ ਹੁਣ ਦੇਖੋਗੇ ਹੁਣ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਨੌਜਵਾਨ, ਤਾਂ Azz News ਵਾਲੇ ਦੱਸਦੀ ਹੈ ਵੀ ਉਹ ਵੀ ਅ, ਰਾਜਨੀਤੀ ਵਿੱਚ ਸਰਗਰਮ ਹੋ ਗਿਆ। ਤੇ ਰੋਜ਼ ਜਿਹੜਾ ਨੌਜਵਾਨ ਹੁੰਦਾ ਹੈ ਉਹ ਸਰਗਰਮ ਤਾਂ ਹੋ ਜਾਂਦਾ, ਪਰ ਉਹਦੀ ਜਿਹੜੀ ਸੋਚ ਤੇ ਤਸੀਰ ਹੁੰਦੀ ਹੈ ਉਹ ਗਰਮ ਹੁੰਦੀ ਹੈ, ਕਿ ਉਹਨਾਂ ਨੂੰ ਹਰੇਕ ਕੰਮ ਦਾ ਹੁੰਦੀ ਕਾਹਲੀ ਵੀ ਜਲਦੀ ਤੋਂ ਜਲਦੀ ਜਿਹੜੀ ਸਾਡੀ ਦਰਖਾਸਤ ਹੈ ਉਹ ਲੈ ਲਈ ਜਾਵੇ, ਐਨਓਸੀ ਜਲਦੀ ਮਿਲ ਜਾਵੇ। ਪਰ ਜਿਹੜਾ ਪ੍ਰਸ਼ਾਸਨਿਕ ਤੌਰ ਤੇ ਕੰਮ ਹੁੰਦਾ ਹੈ ਉਹ ਆਰਾਮ ਨਾਲ ਹੀ ਹੁੰਦਾ ਹੈ। ਦੂਸਰਾ ਪ੍ਰਸ਼ਾਸਨ ਕਿਤੇ ਨਾ ਕਿਤੇ ਢਿੱਲ ਰਵੱਈਆ ਪ੍ਰਸ਼ਾਸਨ ਦਾ ਕਿਤੇ ਨਾ ਕਿਤੇ ਅਣਗਹਿਲੀ ਹੋਈ, ਜਿਸ ਕਾਰਨ ਉਹ ਇਹ ਜੋ ਪੋਜੀਸ਼ਨ ਬਣੀ ਉਹਨੂੰ ਸਮਝ ਨਹੀਂ ਸਕੇ, ਜਿਸ ਕਾਰਨ ਆਪਾਂ ਨੂੰ ਜੋ ਘਟਨਾਕ੍ਰਮ ਜਿਹੜਾ ਚਾਰ ਤਰੀਕ ਤੋਂ ਬਾਅਦ ਹੁਣ ਤੱਕ ਦੇਖ ਰਹੇ ਹਾਂ। ਤੇ ਅੱਜ ਜਿਹੜੀਆਂ ਤੁਹਾਨੂੰ ਇਸ ਤੁਹਾਡੇ ਚੈਨਲ ਰਾਹੀਂ ਦੱਸ ਦਈਏ ਕਿ ਅੱਜ ਕੱਲਾ ਇਹ ਚੋਣ ਨਿਸ਼ਾਨ ਅਲਾਟ ਨਹੀਂ ਹੋਏ, ਅੱਜ ਉਹ ਵੀ ਲਿਸਟਾਂ ਤੁਹਾਡੇ ਅ, ਦੀਵਾਰਾਂ ਤੇ ਲੱਗੀਆਂ ਹੋਈਆਂ, ਜਿਹੜੇ ਲੋਕ ਜੇਤੂ ਹੋ ਗਏ ਨੇ ਉਹਨਾਂ ਦੀਆਂ ਲਿਸਟਾਂ ਵੀ
ਬਿਲਕੁਲ ਦਿਖਾ ਦਿੱਤੀਆਂ ਨੇ ਅੱਗੇ।
ਹਾਂ, ਉਹ ਜੇਤੂ ਹੋ ਚੁੱਕੇ ਨੇ। ਜਿਹੜੇ ਲੋਕ ਹਾਲੇ ਤੱਕ ਘਰਾਂ 'ਚ ਬੈਠੇ ਨੇ, ਜਿਨ੍ਹਾਂ ਨੂੰ ਹਾਲੇ ਪਤਾ ਨਹੀਂ ਵੀ ਸਾਨੂੰ ਕਿਹੜਾ ਚੋਣ ਨਿਸ਼ਾਨ ਅਲਾਟ ਆਇਆ, ਉਹ ਅੱਜ ਇੱਥੇ ਸਰਕਾਰੀ ਜੋ ਦਫ਼ਤਰ ਬਣਿਆ ਹੋਇਆ ਹੈ ਗਰਲਸ ਕਾਲਜ, ਉੱਥੇ ਆ ਕੇ ਆਪਣਾ ਲਿਸਟ 'ਚ ਨਾਂ ਦੇਖ ਸਕਦੇ।
ਬਿਲਕੁਲ, ਧੰਨਵਾਦ ਜੀ। ਤਾਂ ਹੁਣ ਤੁਹਾਨੂੰ ਇੱਕ ਵਾਰ ਫਿਰ ਅ, ਲਿਸਟਾਂ ਦੇ ਵੱਲ ਝਾਤੀ ਮਰਵਾ ਦਿੰਨੇ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਮਾੜਾ ਜਿਹਾ ਲਿਸਟਾਂ ਦੇ ਜਿਹੜੀਆਂ ਤਸਵੀਰਾਂ ਦਿਖਾਈਆਂ ਜਾਣ।
ਤਾਂ ਇਹ ਨੇ ਤਸਵੀਰਾਂ ਜਲਾਲਾਬਾਦ ਦੀਆਂ, ਜਿੱਥੇ ਅੱਜ ਚੋਣ ਨਿਸ਼ਾਨ ਅਲਾਟ ਕਰ ਦਿੱਤੇ ਗਏ ਨੇ। ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਉਮੀਦਵਾਰਾਂ ਨੂੰ ਇਲੈਕਸ਼ਨ ਤੋਂ ਪਹਿਲਾਂ ਜਿਹੜਾ ਜਿਤਾ ਦਿੱਤਾ ਗਿਆ, ਤਾਂ ਉਹ ਵੀ ਇੱਥੇ ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਤੌਰ ਤੇ ਲਿਖ ਦਿੱਤਾ ਗਿਆ। ਤਾਂ ਹੁਣ ਗੱਲ ਕਰਾਂਗੇ ਪਿੰਡ ਨਕੇਰੀਆਂ ਦੀ, ਜਿੱਥੇ ਸਰਪੰਚ ਦੇ ਉਮੀਦਵਾਰ ਤੇ ਮੈਂਬਰ ਦੇ ਜਿਹੜੇ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ, ਤਾਂ ਉਹਨਾਂ ਨੂੰ ਜਿਹੜੇ ਚੋਣ ਨਿਸ਼ਾਨ ਦੇ ਦਿੱਤੇ ਗਏ ਨੇ। ਪਹਿਲਾਂ ਗੱਲਬਾਤ ਕਰਦੇ ਹਾਂ ਸਰਪੰਚ ਦੇ ਉਮੀਦਵਾਰ ਸ਼ਰਨਜੀਤ ਕੌਰ ਰਵਿੰਦਰ ਸਿੰਘ, ਇਹ ਪਿੰਡ ਨਕੇਰੀਆਂ ਦੇ ਨੇ, ਇਹਨਾਂ ਦਾ ਚੋਣ ਨਿਸ਼ਾਨ ਬਾਲਟੀ ਹੈ। ਫਿਰ ਅੱਗੇ ਜੀਤ ਸਿੰਘ ਵਧਾਵਾ ਸਿੰਘ, ਇਹ ਵੀ ਸਰਪੰਚੀ ਦਾ ਇਲੈਕਸ਼ਨ ਲੜ ਰਹੇ ਨੇ, ਇਹਨਾਂ ਦਾ ਟੈਲੀਵਿਜ਼ਨ ਚੋਣ ਨਿਸ਼ਾਨ ਹੈ। ਫਿਰ ਪ੍ਰਗਟ ਸਿੰਘ ਬਲਵੀਰ ਸਿੰਘ, ਉਹਨਾਂ ਦਾ ਚੋਣ ਨਿਸ਼ਾਨ ਫਰਿੱਜ ਹੈ। ਮਲਕੀਤ ਰਾਮ ਮੱਖਣ ਰਾਮ, ਉਹਨਾਂ ਦਾ ਵੀ ਚੋਣ ਨਿਸ਼ਾਨ ਵੇਲਣਾ। ਮੁਖਤਿਆਰ ਸਿੰਘ ਬਲਵੀਰ ਸਿੰਘ, ਇਹ ਵੀ ਸਰਪੰਚੀ ਦਾ ਚੋਣ ਲੜ ਰਹੇ ਨੇ, ਇਹਨਾਂ ਦਾ ਚੋਣ ਨਿਸ਼ਾਨ ਜਿਹੜਾ ਖੁਰਪਾ। ਤਾਂ ਰਜਿੰਦਰ ਸਿੰਘ ਜੀਤ ਸਿੰਘ, ਉਹਨਾਂ ਦਾ ਚੋਣ ਨਿਸ਼ਾਨ ਮਾਈਕ ਆ। ਤੇ ਰਵਿੰਦਰ ਸਿੰਘ ਸੁਰਜੀਤ ਸਿੰਘ, ਉਹਨਾਂ ਦਾ ਚੋਣ ਨਿਸ਼ਾਨ ਜਿਹੜਾ ਹਾਰ ਆ। ਥੱਲੇ ਜਿਹੜੇ ਲਿਸਟਾਂ ਦੇ ਵਿੱਚ ਪੱਚੀ ਜਿਹੜੀਆਂ ਨਾਮ ਨੇ, ਇਹ ਨੇ ਮੈਂਬਰ ਦੇ ਤੌਰ ਤੇ ਜਿਹੜੇ ਪੰਚ ਦੇ ਤੌਰ ਤੇ ਚੋਣ ਲੜ ਰਹੇ ਨੇ, ਕਾਲਾ ਸਿੰਘ, ਤਾਰਾ ਸਿੰਘ, ਤਾਂ ਉਹਨਾਂ ਦਾ ਪ੍ਰੈਸ ਆ। ਗੁਰਚਰਨ ਸਿੰਘ, ਇੰਦਰ ਸਿੰਘ, ਉਹਨਾਂ ਦਾ ਬੈਲਟ ਆ ਚੋਣ ਨਿਸ਼ਾਨ। ਕਾਕਾ ਰਾਮ, ਜਹਾਨਾ ਰਾਮ, ਉਹਨਾਂ ਦਾ ਚੋਣ ਨਿਸ਼ਾਨ ਕੇਕ ਹੈ। ਸੁਰਜੀਤ ਸਿੰਘ, ਦਤਾਰ ਸਿੰਘ, ਉਹਨਾਂ ਦਾ ਚੋਣ ਨਿਸ਼ਾਨ ਜਿਹੜਾ ਕਾਰ ਆ। ਤਾਂ ਬਿਲਕੁਲ ਇਸੇ ਤਰੀਕੇ ਦੇ ਨਾਲ ਹੀ ਮੱਖਣ ਰਾਮ, ਕਾਲਾ ਰਾਮ, ਉਹਨਾਂ ਦਾ ਚੋਣ ਨਿਸ਼ਾਨ ਕੇਤਲੀ ਆ। ਤੇ ਬਲਵੀਰ ਰਾਮ, ਪੁੰਨੂ ਰਾਮ, ਉਹਨਾਂ ਦਾ ਚੋਣ ਨਿਸ਼ਾਨ ਜਿਹੜਾ ਕੈਂਚੀ ਹੈ। ਤਾਂ ਬਿਲਕੁਲ ਇਸੇ ਤਰੀਕੇ ਦੇ ਨਾਲ ਹੀ ਅੱਗੇ ਸ਼ੀਲੋ ਬਾਈ ਕਸ਼ਮੀਰ ਸਿੰਘ, ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਹੈ ਹਰੀ ਮਿਰਚ। ਗੁਰਮੀਤ ਕੌਰ ਗੁਰਦੇਵ ਸਿੰਘ, ਉਹਨਾਂ ਦਾ ਚੋਣ ਨਿਸ਼ਾਨ ਹੈ ਗਲਾਸ। ਤਾਂ ਬਿਲਕੁਲ ਇਸੇ ਤਰੀਕੇ ਦੇ ਨਾਲ ਹੀ ਅੱਗੇ ਆਪਾਂ ਨਾਮ ਬੋਲਦੇ ਆ। ਦਰਸ਼ਨਾ ਬਾਈ ਜੋਗਿੰਦਰ ਸਿੰਘ, ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਹੈ, ਦਰਸ਼ਨਾ ਬਾਈ ਜੋਗਿੰਦਰ ਸਿੰਘ, ਉਹਨਾਂ ਦਾ ਪੈਨ ਹੈ ਚੋਣ ਨਿਸ਼ਾਨ, ਪੈਨ। ਤਾਂ ਇਸੇ ਤਰੀਕੇ ਦੇ ਨਾਲ ਹੀ ਦਲਜੀਤ ਕੌਰ ਬਲਜੀਤ ਸਿੰਘ, ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਕੂਲਰ ਹੈ। ਪ੍ਰਕਾਸ਼ ਕੌਰ ਬਲਜੀਤ ਸਿੰਘ, ਉਹਨਾਂ ਦਾ ਚੋਣ ਨਿਸ਼ਾਨ ਸਲੇਟ ਹੈ। ਲਵਪ੍ਰੀਤ ਕੌਰ ਮਨਜੀਤ ਕੌਰ, ਉਹਨਾਂ ਦਾ ਚੋਣ ਨਿਸ਼ਾਨ ਵਿਕਟਾਂ ਨੇ। ਕ੍ਰਿਸ਼ਨਾ ਰਾਣੀ ਜਸਵੰਤ ਸਿੰਘ, ਉਹਨਾਂ ਦਾ ਚੋਣ ਨਿਸ਼ਾਨ ਆਰਾ। ਜੋਗਿੰਦਰ ਕੌਰ ਬਚਨ ਸਿੰਘ, ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਟਰੱਕ ਹੈ। ਤਾਂ ਬਿਲਕੁਲ ਇਸੇ ਤਰੀਕੇ ਦੇ ਨਾਲ ਹੀ ਆਪਾਂ ਅੱਗੇ ਨਾਮ ਬੋਲਦੇ ਆ, ਜ਼ਰੂਰ ਤੁਸੀਂ ਸੁਣਿਓ, ਤੁਹਾਡੇ ਪਿੰਡ ਦੀ ਸ਼ਾਇਦ ਇਹਦੇ ਵਿੱਚ ਲਿਸਟ ਅਸੀਂ ਦਿਖਾਉਂਦੇ ਹੋਈਏ, ਤਾਂ ਇਸੇ ਤਰੀਕੇ ਦੇ ਨਾਲ ਹੀ ਅਸੀਂ ਜਿਹੜਾ ਅੱਗੇ ਨਾਮ ਬੋਲਦੇ ਰਵਾਂ। ਕਸ਼ਮੀਰ ਚੰਦ ਚਾਂਦੀ ਰਾਮ, ਕਸ਼ਮੀਰ ਚੰਦ ਚਾਂਦੀ ਰਾਮ, ਇਹਨਾਂ ਦਾ ਚੋਣ ਨਿਸ਼ਾਨ ਫੁੱਟਬਾਲ ਆ।
ਤਾਂ ਇਸੇ ਤਰੀਕੇ ਦੇ ਨਾਲ ਹੀ ਜਿਹੜੇ ਤੁਹਾਨੂੰ ਨਾਂ ਦੱਸੇ ਨੇ ਲਿਸਟਾਂ ਦੇ ਵਿੱਚ, ਨਾਂ ਜਿਹੜੇ ਅ, ਛੋਟੇ ਤਰੀਕੇ ਦੇ ਨਾਲ ਦੱਸੇ ਨੇ, ਤਾਂ ਬਿਲਕੁਲ ਜਿਹੜਾ ਥੋੜਾ ਜਿਹਾ ਪੜਨ ਦੇ ਵਿੱਚ ਔਖਿਆਈ ਆਉਂਦੀ ਹੈ। ਤਾਂ ਹੋਰ ਤੁਹਾਡੇ ਨਾਲ ਆਪਾਂ ਜਿਹੜੀਆਂ ਲਿਸਟਾਂ ਸਾਂਝੀਆਂ ਕਰਦੇ ਹਾਂ। ਜੇ ਅਜੇ ਤੱਕ ਤੁਹਾਨੂੰ ਵੀ ਆਪਦੇ ਚੋਣ ਨਿਸ਼ਾਨ ਦਾ ਨਹੀਂ ਪਤਾ ਲੱਗਿਆ ਤਾਂ ਜਲਾਲਾਬਾਦ ਵਿਖੇ ਜਿੱਥੇ ਉਦਣ ਨੋਮੀਨੇਸ਼ਨ ਭਰੇ ਗਏ ਸੀ, ਤਾਂ ਉੱਥੇ ਜਿਹੜਾ ਆ ਕੇ ਤੁਸੀਂ ਆਪਦੇ ਪਿੰਡ ਦੀ ਲਿਸਟ ਦੇਖ ਸਕਦੇ ਹੋ। ਤਾਂ ਤਸਵੀਰਾਂ ਦੇ ਵਿੱਚ ਅ, ਦਿਖਾ ਰਹੇ ਹਾਂ, ਲੋਕ ਵੱਖ-ਵੱਖ ਪਿੰਡਾਂ ਤੋਂ ਆਏ ਨੇ, ਕਿਉਂਕਿ ਜਿਨ੍ਹਾਂ ਨੇ ਨਾਮਜ਼ਦਗੀਆਂ ਦਾਖਲ ਕੀਤੀਆਂ ਸੀ ਤੇ ਜਿਨ੍ਹਾਂ ਦੀਆਂ ਫਾਈਲਾਂ ਪਾਸ ਹੋਈਆਂ ਸੀ, ਤੇ ਅੱਜ ਜਿਹੜਾ ਉਹਨਾਂ ਨੂੰ ਅ, ਚੋਣ ਨਿਸ਼ਾਨ ਜਿਹੜੇ ਅਲਾਟ ਕਰ ਦਿੱਤੇ ਗਏ ਨੇ। ਗੱਲਬਾਤ ਵੀ ਤੁਹਾਡੇ ਨਾਲ ਕਰਵਾਈ ਆ। ਤਾਂ ਬਣੇ ਰਹੋ Azz News24 ਦੇ ਨਾਲ। ਮੈਂ ਜਸਵਿੰਦਰ ਬੋਪਾਰਾਏ, ਜਲਾਲਾਬਾਦ।
ਨੌ ਨੰਬਰ ਰਹਿੰਦਾ ਜੀ।